ਸਤਾਹਠਵੀਂ ਸਕੂਲ ਖੇਡਾਂ ਦੀ ਸ਼ੁਰੂਆਤ ਹੋਈ ਹੈ। ਕੁੱਲ ਛੱਤੀ ਕੰਟਿੰਜੈਂਟਸ ਦੀਆਂ ਟੀਮਾਂ ਇੱਥੇ ਪਹੁੰਚੀਆਂ ਨੇ। ਪੰਦਰਾਂ ਸੌ ਤੋਂ ਵੱਧ ਬੱਚਾ ਪੰਜ ਦਿਨਾਂ ਲਈ ਇੱਥੇ ਰਹਿਣਗੇ।
ਅ, ਮੈਨੂੰ ਬਹੁਤ ਵਧੀਆ ਲੱਗਿਆ ਕਿ ਅ, ਇਹ ਮੈਡਲ ਜਿੱਤ ਕੇ ਮੈਂ ਸਰ ਨੂੰ ਮਿਲ ਸਕੀ ਤੇ ਸਰ ਨੇ ਮੈਨੂੰ ਜੋ ਮੈਡਲ ਪਾਏ, ਮੈਨੂੰ ਕਾਫੀ ਪ੍ਰਾਊਡ ਫੀਲ ਹੁੰਦਾ ਹੈ ਆਪਣੇ ਆਪ ਤੇ ਤੇ ਮੈਂ thank you ਕਹਿਣਾ ਚਾਹੂੰਗੀ ਸਰ ਨੂੰ ਤੇ ਆਪਣੇ ਪੇਰੈਂਟਸ ਨੂੰ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਇੱਥੇ ਆਉਣ ਲਈ।
सर, बहुत अच्छा लग रहा है। हम सबको इतना मोटिवेशन मिल रहा है। हम लोग खेल सकेंगे। ये लोग आए हमारे मोटिवेशन इंक्रीज करने के लिए और हम बहुत अच्छा खेल के दिखाएंगे, बहुत अच्छे से खेलेंगे, सामने वाले को भी बहुत फ्रेंडली खेलेंगे।
बहुत ही ज़्यादा एक्साइटमेंट था यहाँ आने के लिए, क्योंकि क्या होता है, हमारा sixty seven national school games हो रहा है यहाँ पे और काफ़ी अच्छा अरेंजमेंट वगैरह सब अच्छा है।
ਸਰ, ਇਹ 'ਚ ਛੱਤੀ ਸਟੇਟਸ ਤੋਂ ਸਾਡੀਆਂ ਆਈਆਂ ਨੇ ਤੇ ਤਿੰਨ ਸਾਡੀਆਂ ਖੇਡਾਂ ਹੋ ਰਹੀਆਂ ਨੇ। ਅੰਡਰ ਸਤਾਰਾਂ ਜੂਡੋ ਦੇ ਵਿੱਚ ਬॉयਜ਼ ਐਂਡ ਗਰਲਸ ਹੈ, ਕਰਾਟੇ ਦੇ ਵਿੱਚ ਅੰਡਰ ਉੱਨੀ ਬॉयਜ਼ ਐਂਡ ਗਰਲਸ ਨੇ ਤੇ ਫੁੱਟਬਾਲ ਦੇ ਵਿੱਚ ਅੰਡਰ ਉੱਨੀ ਕੱਲੀਆਂ ਗਰਲਸ ਨੇ। ਉਹ ਸਾਰੀਆਂ ਟੀਮਾਂ ਸਾਡੇ ਕੋਲ ਆਈਆਂ ਨੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ, ਸਤਾਹਠਵਾਂ ਰਾਸ਼ਟਰੀ ਖੇਡਾਂ ਦੀ ਸਮਾਰੋਹ ਦੀ ਸ਼ੁਰੂਆਤ ਹੋ ਚੁੱਕੀ ਹੈ, ਜਿਸ ਦਾ ਉਦਘਾਟਨ ਕੀਤਾ ਹੈ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੇ। ਉਹ ਸਾਡੇ ਨਾਲ ਇੱਕ ਸਾਡੀ ਅਹ, ਕਹਿ ਲਓ ਕਿ ਪੰਜਾਬ ਦੀ ਧੀ ਹੈ, ਜਿਹਨੂੰ ਅੱਜ ਹਰਜੋਤ ਜੀ ਨੇ ਹੁਣੇ-ਹੁਣੇ ਜਿਹੜਾ ਵਾ ਮੈਡਲਸ ਨਾਲ ਨਿਵਾਜ਼ਿਆ ਹੈਗਾ ਵਾ, ਤੇ ਆਓ ਫਿਰ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਕੰਵਰਪ੍ਰੀਤ ਕੌਰ ਹੈ।
ਕਿਸ ਤਰ੍ਹਾਂ ਲੱਗਦਾ ਕਿ ਹੁਣ ਸਤਾਹਠਵਾਂ ਜਿਹੜਾ ਰਾਸ਼ਟਰੀ ਖੇਡਾਂ ਦੀ ਸ਼ੁਰੂਆਤ ਹੋਈ ਹੈ, ਪੂਰੇ ਅ, ਪੂਰੇ ਦੇਸ਼ ਤੋਂ ਜਿਹੜੇ ਅੱਜ ਟੀਮਾਂ ਇੱਥੇ ਪਹੁੰਚੀਆਂ ਨੇ, ਹਰ ਰਾਜਾਂ ਤੋਂ ਪਹੁੰਚੀਆਂ ਹੋਈਆਂ ਨੇ ਔਰ ਤੁਹਾਨੂੰ ਹੁਣ ਉਹਨੇ ਸਿੱਖਿਆ ਮੰਤਰੀ ਨੇ ਜਿਹੜਾ ਮੈਂ ਇਹਨਾਂ ਸਾਰੇ ਮੈਡਲਾਂ ਨਾਲ ਨਵਾਜ਼ਿਆ ਵਾ। ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿਉਂ ਦਿੱਤੇ ਗਏ ਨੇ, ਕਿਹੜੇ ਕਿਹੜੇ ਮੈਡਲ ਦਿੱਤੇ ਗਏ?
ਅ, ਮੈਂ ਅ, ਕੰਵਰਪ੍ਰੀਤ ਕੌਰ ਹੈ, ਮੈਂ ਜੂਡੋ ਖੇਡਦੀ ਹਾਂ ਤੇ ਮੈਂ ਇੰਟਰਨੈਸ਼ਨਲ ਪਲੇਅਰ ਹੈ। ਅ, ਇਹ ਮੈਡਲ ਮੈਂ ਓਸ਼ੇਨੀਆ ਕੱਪ ਜੂਨੀਅਰ ਤੇ ਸੀਨੀਅਰ 'ਚ ਗੋਲਡ ਜਿੱਤਿਆ, ਏਸ਼ੀਅਨ ਚੈਂਪੀਅਨਸ਼ਿਪ ਵਿੱਚ ਬ੍ਰੌਂਜ਼ ਤੇ ਜੋ ਕਾਮਨਵੈਲਥ ਚੈਂਪੀਅਨਸ਼ਿਪ ਸਾਊਥ ਅਫਰੀਕਾ 'ਚ ਹੋਈ ਸੀ, ਉੱਥੇ ਵੀ ਮੈਂ ਦੋ ਗੋਲਡ ਜਿੱਤੇ ਆ।
ਤੇ ਕਿੱਦਾਂ ਦਾ ਮਾਣ ਮਹਿਸੂਸ ਹੋ ਰਿਹਾ ਕਿ ਸਭ ਤੋਂ ਪਹਿਲਾਂ ਮ- ਜਿਹੜੇ ਮੈਡਲਸ ਦੇਣ ਦੀ ਸ਼ੁਰੂਆਤ ਤੁਹਾਡੇ ਤੋਂ ਹੀ ਅੱਜ ਦੇ ਸਮਾਂ?
ਅ, ਮੈਨੂੰ ਬਹੁਤ ਵਧੀਆ ਲੱਗਿਆ ਕਿ ਅ, ਇਹ ਮੈਡਲ ਜਿੱਤ ਕੇ ਮੈਂ ਸਰ ਨੂੰ ਮਿਲ ਸਕੀ ਤੇ ਸਰ ਨੇ ਮੈਨੂੰ ਜੋ ਮੈਡਲ ਪਾਏ, ਮੈਨੂੰ ਕਾਫੀ ਪ੍ਰਾਊਡ ਫੀਲ ਹੁੰਦਾ ਹੈ ਆਪਣੇ ਆਪ ਤੇ ਤੇ ਮੈਂ thank you ਕਹਿਣਾ ਚਾਹੂੰਗੀ ਸਰ ਨੂੰ ਤੇ ਆਪਣੇ ਪੇਰੈਂਟਸ ਨੂੰ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਇੱਥੇ ਆਉਣ ਲਈ।
ਪੂਰਾ ਕਹਿ ਲਓ ਕਿ ਹਿੰਦੁਸਤਾਨ ਦੇਖ ਰਹੇ, ਕਿਉਂਕਿ ਰਾਸ਼ਟਰੀ ਖੇਡਾਂ ਦਾ ਮਤਲਬ ਹੀ ਹੁੰਦਾ ਕਿ ਹਰ ਰਾਜਾਂ ਤੋਂ ਜਿਹੜੇ ਨੇ ਬੱਚੇ ਇੱਥੇ ਪਹੁੰਚੇ ਹੋਏ ਨੇ, ਸਟੂਡੈਂਟਸ ਪਹੁੰਚੇ ਹੋਏ, ਸਪੈਸ਼ਲੀ ਖੇਡਾਂ ਤੋਂ। ਕਿੱਦਾਂ ਲੱਗਦਾ ਇਹਨਾਂ ਨੂੰ, ਕੀ ਕਹਿਣਾ ਚਾਹੋਗੇ, ਕਿੱਦਾਂ ਪ੍ਰੋਤਸਾਹਿਤ ਕਰਨਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗੀ ਕਿ ਬਸ ਆਪਣੇ ਗੋਲ ਤੇ ਫੋਕਸ ਕਰੋ। ਅ, ਜੇ ਤੁਸੀਂ ਹਾਰ ਮੰਨ ਲਓਗੇ, ਫਿਰ ਤਾਂ ਇਹ ਨਹੀਂ ਹੋ ਪਾਏਗਾ। ਬਸ ਫੋਕਸ ਰਹੋ ਤੇ ਪ੍ਰੈਕਟਿਸ ਕਰਦੇ ਰਹੋ ਤੇ ਤੁਸੀਂ ਜੋ ਚਾਹੁੰਦੇ ਆ ਹੋ ਜਾਏਗਾ, ਜਿੱਤ ਸਕਾਂਗੇ।
ਠੀਕ ਹੈ, ਤੁਸੀਂ ਸਰ ਕੀ ਕਹਿਣਾ ਚਾਹੋਗੇ?
Thank you sir. ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਸਿੱਖਿਆ ਮੰਤਰੀ ਪੰਜਾਬ ਜੀ ਦਾ। ਉਹਨਾਂ ਨੇ ਅੱਜ ਸਾਡੇ ਬੱਚੇ ਨੂੰ, ਜਿੱਥੇ ਆਸਟ੍ਰੇਲੀਆ ਦੇ ਅੰਦਰ ਇਸਨੇ ਦੋ ਗੋਲਡ ਮੈਡਲ ਜਿੱਤੇ ਅਤੇ ਏਸ਼ੀਅਨ ਚੈਂਪੀਅਨਸ਼ਿਪ ਦੇ ਇਸਨੇ ਗੋਲਡ ਮੈਡਲ ਜਿੱਤਿਆ, ਕਾਮਨਵੈਲਥ ਦਾ ਗੋਲਡ ਮੈਡਲ ਜਿੱਤਿਆ, ਔਰ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਹੈ ਕਿ ਸਤਾਹਠਵੀਆਂ ਨੈਸ਼ਨਲ ਸਕੂਲ ਖੇਡਾਂ ਅੰਡਰ ਸਤਾਰਾਂ ਜੋ ਕਿ ਹੋ ਰਹੀਆਂ ਨੇ, ਉਸ ਵਿੱਚ ਜਿਹੜੇ ਪਹਿਲੀ ਸ਼ੁਰੂਆਤ ਸਾਡੀ ਇਸ ਬੱਚੀ ਤੋਂ ਹੋਈ ਹੈ, ਔਰ ਮੈਨੂੰ ਪੂਰਾ ਉਮੀਦ ਹੈ ਕਿ ਸਤਾਹਠਵੀਆਂ ਨੈਸ਼ਨਲ ਸਕੂਲ ਖੇਡਾਂ 'ਚ ਵੀ ਇਹ ਪੰਜਾਬ ਦੀ ਝੋਲੀ 'ਚ ਕੱਲ੍ਹ ਇਸ ਦਾ ਵੇਟ ਹੋਣਾ, ਪਹਿਲਾ ਗੋਲਡ ਮੈਡਲ ਪੰਜਾਬ ਨੂੰ ਕੰਵਰਪ੍ਰੀਤ ਜਿੱਤ ਕੇ ਜੇ- ਦੇਗੀ। ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਜੀ।
ਸਤਾਹਠਵੀਂ ਖੇਡਾਂ ਦੀ ਸ਼ੁਰੂਆਤ ਹੋਈ, ਕੀ ਕਹਿਣਾ ਚਾਹੋਗੇ?
ਜੀ ਜੀ ਸਤਾਹਠਵੀਂ ਸਕੂਲ ਖੇਡਾਂ ਦੀ ਸ਼ੁਰੂਆਤ ਹੋਈ ਹੈ। ਅ, ਦੇਸ਼ ਦੇ ਹਰ ਸੂਬੇ ਤੋਂ, ਹਰ ਯੂਨੀਅਨ ਟੈਰੀਟਰੀ ਤੋਂ ਤੇ ਪਲੱਸ ਅਦਰ ਜਿਹੜੇ ਬੋਰਡਸ ਤੋਂ ਇੱਥੇ ਆਏ ਨੇ। ਕੁੱਲ ਛੱਤੀ ਕੰਟਿੰਜੈਂਟਸ ਦੀਆਂ ਟੀਮਾਂ ਇੱਥੇ ਪਹੁੰਚੀਆਂ ਨੇ। ਪੰਦਰਾਂ ਸੌ ਤੋਂ ਵੱਧ ਬੱਚਾ ਪੰਜ ਦਿਨਾਂ ਲਈ ਇੱਥੇ ਰਹਿਣਗੇ। ਅ, ਤੇ ਇਸ ਦੇ ਨਾਲ ਜਿੱਥੇ ਇੱਕ ਸਪੋਰਟਸ ਦੀ ਐਕਟੀਵਿਟੀ ਤਾਂ ਹੁੰਦੀ ਹੈ, ਉੱਥੇ ਹੀ ਸਾਡੇ ਬੱਚਿਆਂ ਨੂੰ ਇਹਨਾਂ ਬੱਚਿਆਂ ਦੇ ਨਾਲ ਦੇਸ਼ ਦੀ ਜਿਹੜੀ ਹੈ ਵਿਭਿੰਨਤਾ, ਵੱਖ-ਵੱਖ ਸਟੇਟਸ ਦੇ ਉਹਨਾਂ ਦੇ ਕਲਚਰ ਦਾ ਇੱਕ ਜਾਣਨ ਦਾ ਇੱਕ ਮੌਕਾ ਮਿਲਦਾ ਹੈ।
ਸਰ, ਸਕੂਲ ਆਫ ਐਮੀਨੈਂਸ ਲੈ ਕੇ ਬੱਚੇ Ludhiana ਸ਼ਹਿਰ ਤੋਂ ਅੰਮ੍ਰਿਤਸਰ ਗਏ ਸੀ, ਕਿੱਦਾਂ ਲੱਗ ਰਿਹਾ ਪ੍ਰੋਜੈਕਟ?
ਉਹ ਅ, ਪਹਿਲੀ ਵਾਰੀ ਹੋਇਆ ਕਿ ਜੀ ਇੱਕ ਵਿੰਟਰ ਕੈਂਪ ਆਰਗੇਨਾਈਜ਼ ਹੋਇਆ ਸੀ ਅਸੀਂ ਐਂਡ ਜਿਹਦੇ ਵਿੱਚ ਦਿੱਲੀ ਤੋਂ ਸਪੈਸ਼ਲ ਟੀਚਰਸ ਜਿਹੜੇ ਅ, ਵਾਕਈ ਇਨ ਐਕਚੁਅਲ ਨੀਡ ਦੇ ਸਟੂਡੈਂਟਸ ਨੂੰ, ਜੇਈ ਦੇ ਸਟੂਡੈਂਟਸ ਨੂੰ ਤਿਆਰੀ ਕਰਾਉਂਦੇ ਆ, ਲੱਖਾਂ ਲੱਖਾਂ ਰੁਪਏ ਖਰਚ ਉਹਨਾਂ ਦੇ ਪਰ ਆਰ ਦੀ ਫੀਸ ਹੈ, ਉਹ ਟੀਚਰਸ, ਉਹ ਗੈਸਟ ਫੈਕਲਟੀ ਅਸੀਂ ਇੱਥੇ ਬੁਲਾਈ ਸੀ। ਤੇ ਉਹ ਬੱਚਿਆਂ ਤੋਂ ਤੁਸੀਂ ਉਹ ਛੇ ਸੌ ਬੱਚਿਆਂ ਨੂੰ ਪੁੱਛ ਕੇ ਦੇਖਿਓ, ਉਹ ਇਹ ਕਹਿੰਦੇ ਕਿ ਲਾਈਫ ਟਾਈਮ ਐਕਸਪੀਰੀਅੰਸ ਸੀਗਾ। ਇਸ ਤੋਂ ਇਲਾਵਾ ਅਸੀਂ ਬੱਚਿਆਂ ਨੂੰ ਐਕਸਪੋਜ਼ਰ ਵਿਜ਼ਿਟਸ ਦੇ ਲਈ ਅ, ਜਿਹੜੇ ਬੱਚੇ ਯੂ ਪੀ ਐਸ ਸੀ ਕਰਨਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਅ, ਵੱਖ-ਵੱਖ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆਫਿਸਿਸ ਦੇ ਵਿੱਚ ਭੇਜਿਆ। ਤੁਸੀਂ ਦੇਖਿਆ ਹੋਣਾ ਬੱਚੇ ਕਿਵੇਂ ਡੀਸੀ ਪਟਿਆਲਾ ਨਾਲ, ਡੀਸੀ ਰੋਪੜ ਨਾਲ ਬੈਠ ਕੇ ਉਹਨੇ ਦੇਖਿਆ ਕਿ ਕਿਵੇਂ ਰੀਅਲ ਲਾਈਫ ਐਕਸਪੀਰੀਅੰਸ ਹੁੰਦਾ ਹੈ। ਜਿਹੜੇ ਬੱਚੇ ਐਨਡੀਏ 'ਚ ਜਾਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਕੰਟੋਨਮੈਂਟਸ 'ਚ ਭੇਜਿਆ। ਉੱਥੇ ਜਾ ਕੇ ਉਹਨੇ ਆਰਮੀ ਦੇ ਆਫੀਸਰਸ ਨੇ ਉਹਨਾਂ ਨੂੰ ਦੱਸਿਆ ਕਿ ਇੱਕ ਆਰਮੀ ਪਰਸੋਨਲ ਦੀ ਕੀ ਲਾਈਫ ਹੁੰਦੀ ਹੈ, ਵੈਪਨ ਕੀ ਹੁੰਦਾ ਹੈ। ਸੋ ਤਾਂ ਕਿ ਐਕਸਪੋਜ਼ਰ ਵਿਜ਼ਿਟ ਦਾ ਭਾਵ ਇਹ ਹੈ ਕਿ ਬੱਚਾ ਜੋ ਬਣਨਾ ਚਾਹੁੰਦਾ ਹੈ ਉਸ ਨੂੰ ਮਹਿਸੂਸ ਕਰ ਸਕੇ, ਉਸ ਕੁਰਸੀ ਨੂੰ ਹੱਥ ਲਾ ਕੇ ਮਹਿਸੂਸ ਕਰ ਸਕੇ ਆਪਣੇ ਸੁਪਨੇ ਦੇ ਹੋਰ, ਤਾਂ ਕਿ ਉਹ ਆਪਣੇ ਸੁਪਨੇ ਨੂੰ ਮਹਿਸੂਸ ਕਰ ਸਕੇ ਤੇ ਉਹਦੇ ਵੱਲ ਹੋਰ ਪ੍ਰੇਰਿਤ ਹੋ ਕੇ ਕਾਮਯਾਬ।
ਸਕੂਲ ਰੈਡੀ ਹੋ ਚੁੱਕੇ ਹੈ ਸਕੂਲ ਆਫ ਐਮੀਨੈਂਸ ਦੇ?
ਕਾਫੀ, ਕਾਫੀ।
ਕਦੋਂ ਸ਼ੁਰੂਆਤ ਹੋਣ ਜਾ ਰਹੀ ਹੈ ਉਹਨਾਂ ਦੀ?
ਅਗਲੇ ਮਹੀਨੇ ਬਹੁਤ ਸਕੂਲ ਹੋਣਗੇ। Thank you, thank you.
Sir, ਸਤਾਹਠਵਾਂ ਖੇਡਾਂ ਸ਼ੁਰੂ ਹੋਈਆਂ ਨੇ ਅੱਜ।
ਅੱਜ ਰਾਸ਼ਟਰੀ ਖੇਡਾਂ ਦਾ ਪੀਏਯੂ ਵਿਖੇ ਆਗਾਜ਼ ਹੋਇਆ, ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਤੇ ਸਮੁੱਚਾ ਸਿੱਖਿਆ ਆਲਾ ਅਫਸਰ ਸਾਹਿਬਾਨ, ਸਾਡੇ ਵਾਈਸ ਚਾਂਸਲਰ ਸਾਹਿਬ ਇੱਥੇ ਹਾਜ਼ਰ ਹੋਏ ਨੇ। ਤੇ ਜਿੱਥੇ ਮਨ ਨੂੰ ਖੁਸ਼ੀ ਹੋਈ ਹੈ ਤੇ ਜਿਹੜੀਆਂ ਛੋਟੀਆਂ ਬੱਚੇ ਬੱਚੀਆਂ ਨੇ, ਉਹਨਾਂ ਨੇ ਆਪਣੀਆਂ ਬੋਲੀਆਂ ਵਿੱਚ ਵੀ ਇਹ ਗੱਲ ਕਹੀ ਹੈ ਵੀ ਜਿਹੜਾ ਨਸ਼ਾ ਹੈ ਉਹਨੂੰ ਤਿਆਗ ਕੇ ਦੁੱਧ ਘਿਓ ਖਾਓ ਪੰਜਾਬੀਓ, ਕਿਉਂ ਤੁਹਾਡੀ ਮੱਤ ਮਾਰੀ ਹੈ। ਤੇ ਮੈਂ ਇਸ ਮਾਧਿਅਮ ਰਾਹੀਂ ਤੁਹਾਨੂੰ ਅਪੀਲ ਕਰਦਾ ਵੀ ਇਹਨਾਂ ਛੋਟਿਆਂ ਬੱਚਿਆਂ ਦੀ ਹੀ ਬੇਨਤੀ ਪ੍ਰਵਾਨ ਕਰਦੇ ਹੋਏ ਸਮੁੱਚੇ ਪੰਜਾਬੀਓ ਜਾਗੋ ਤੇ ਨਸ਼ੇ ਤਿਆਗੋ, ਤਾਂ ਕਿ ਸਾਡਾ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ, ਸਾਡਾ ਜਿਵੇਂ ਪੰਜਾਬ ਸਾਡਾ ਚੌੜੀਆਂ ਛਾਤੀਆਂ, ਉੱਚੇ ਲੰਮੇ ਕੱਦਾਂ ਲਈ ਜਾਣਿਆ ਜਾਂਦਾ ਸੀ, ਉਸ ਦੇ ਵਿੱਚ ਅਸੀਂ ਜਿਹੜਾ ਅ, ਸਫਲ ਹੋ ਸਕੀਏ।
ਮੈਂ ਕਹਿੰਦਾ ਉਤਸ਼ਾਹ ਉਹਨਾਂ ਦੀ ਜਿਹੜੀ ਹੌ- ਜਿਹੜੇ ਹੌਸਲੇ ਸੀ, ਉਹ ਦੇਖਣ ਯੋਗ ਸੀ ਵੀ ਬੱਚਿਆਂ ਕਿਸ ਤਰ੍ਹਾਂ ਆਪਣੀ ਪਰਫਾਰਮੈਂਸ ਕਰ ਰਹੀਆਂ ਸੀ। ਹੁਣ ਖੇਡਾਂ ਦਾ ਆਗਾਜ਼ ਹੋਣਾ ਤੇ ਇਹ ਅ, ਕਈ ਦਿਨ ਤੱਕ ਚੱਲਣਾ, ਜਿਹਦੇ ਵਿੱਚ ਸਾਰੇ ਦੇਸ਼ ਵਿੱਚੋਂ ਜਿਹੜੇ ਖਿਡਾਰੀ ਨੇ ਆਪਣੇ ਜੌਹਰ ਦਿਖਾਉਣੇ। ਦੇਸ਼ ਦੇ ਕੋਨੇ-ਕੋਨੇ ਤੋਂ ਅੱਜ ਇੱਥੇ ਬੱਚੇ ਪਹੁੰਚੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਅੱਜ ਮੰਤਰੀ ਸਾਹਿਬ ਵੀ ਆਈ ਹੈ। ਸਮੇਂ-ਸਮੇਂ ਤੇ ਅਸੀਂ ਰੋਜ਼ਾਨਾ ਹੀ ਆਉਂਦੇ ਰਹਾਂਗੇ ਤਾਂ ਕਿ ਬੱਚਿਆਂ ਦਾ ਜਿੱਥੇ ਹੌਸਲਾ ਅਫਜ਼ਾਈ ਹੋਵੇ, ਉੱਥੇ ਸਾਡੇ ਖਿਡਾਰੀਆਂ ਨੂੰ ਦੇਖਣ ਲਈ ਇੱਕ ਚੰਗਾ ਪਲੇਟਫਾਰਮ ਮਿਲੇ, ਤਾਂ ਕਿ ਉਹ ਵੀ ਆਪਣਾ ਸਮਾਂ ਜਿਹੜਾ ਖੇਡਾਂ ਨੂੰ ਦੇ ਕੇ ਜਿਹੜੀ ਹੈ ਨੌਜਵਾਨੀ ਨੂੰ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ 'ਚ ਮਦਦ ਹੋਵੇ।
ਜੀ जी हाँ जी, क्या नाम है आपका?
निकिता अहीर, राजस्थान।
कहाँ से आए आप? अच्छा, कैसे लग रहा है कि अभी गेम्स की शुरुआत होने जा रही है और डी ई ओ मैम आपसे मिलकर
सर, बहुत अच्छा लग रहा है, हम सबको इतना मोटिवेशन मिल रहा है, हम लोग खेल सकेंगे। ये लोग आए हमारे मोटिवेशन इंक्रीज करने के लिए और हम बहुत अच्छा खेल के दिखाएंगे, बहुत अच्छे से खेलेंगे और सामने वाले को भी बहुत फ्रेंडली खेलेंगे। ऐसा नहीं है किसी से लड़ झगड़ेंगे, एकदम अच्छे से, क्योंकि हमें बहुत अच्छा लगा है।
कितना एक्साइटमेंट था यहाँ पंजाब आने का भी?
बहुत ज़्यादा सर, क्योंकि फर्स्ट टाइम आ रहे थे और फर्स्ट नेशनल है स्कूल का, तो बहुत ज़्यादा एक्साइटमेंट था हम लोगों को। Thank you so much.
जी, क्या नाम है आपका?
हिमांशी।
कौन से स्टेट से आए हैं आप?
हरियाणा।
तो कितना उत्साह है आपको आज की जो गेम शुरू होने जा रही है राष्ट्रीय?
बहुत है, क्योंकि हमें जीतना है इसलिए।
कितनी मेहनत की है यहाँ तक पहुँचने के लिए?
यहाँ तक पहुँचने के लिए सभी ने बहुत मेहनत की है, कोच ने भी हमें बहुत अ,
ठीक है, तो क्या लगता है आज किसका मैच है आपका आज का?
राजस्थान।
तो कितना उत्साह है पंजाब आने का?
बहुत था, नेशनल गेम्स में आने के लिए, स्कूल नेशनल खेलने के लिए बहुत अच्छा लग रहा है।
स्कूल वालों ने क्या कहा है आपको आने से पहले?
जीत के आना है।
ਸੋ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਝਾਰਖੰਡ ਦੇ ਪਲੇਅਰ, ਤਾਂ ਉਹ ਗੱਲ ਕਰਦੇ ਆ ਇਹਨਾਂ ਦੇ ਨਾਲ। ਹਾਂਜੀ, कैसा लग रहा है आप यहाँ पे आए, Ludhiana में आए हो आज?
सर, यहाँ पे आके हम लोग को बहुत अच्छा लग रहा है, साथ में ठंडा भी लग रहा है बहुत ज़्यादा।
अच्छा, ठंड यहाँ पर ज़्यादा है?
Yes sir.
Jharkhand में कम है?
Yes sir.
अच्छा, तो अभी कितना एक्साइटमेंट थी यहाँ पंजाब आने की?
सर, बहुत ज़्यादा। हम लोग सोच रहे हैं कि यहाँ से जीत के जाए। Yes sir.
जीत के जाएंगे। किसके साथ मैच अभी आपका?
उत्तराखंड.
उत्तराखंड है।
Yes sir.
कैसे लगते हैं उनके प्लेयर?
सर, उनके प्लेयर भी अच्छे हैं, हेल्दी हैं, तो हम लोग हम लोग भी इतना अच्छे टीम ही हैं, तो हम लोग।
जीत के जाएंगे।
Yes sir.
Anjali Sharma.
Anjali, कितना एक्साइटमेंट है?
हमें बहुत ज़्यादा फर्स्ट मैच है और आज ओपनिंग मैच हमारा ही है, तब बहुत ज़्यादा है।
अच्छा, कहाँ कौन से राज्य से आए हैं आप?
मैं उत्तराखंड।
तो किसके साथ आपका मैच होने वाला है?
हमारा झारखंड के साथ।
झारखंड में साथ होने वाला है। तो पंजाब आने का कितना एक्साइटमेंट थी यहाँ आने की?
बहुत ही ज़्यादा एक्साइटमेंट था यहाँ आने के लिए, क्योंकि क्या होता है, हमारा sixty seven national school games हो रहा है यहाँ पे और काफ़ी अच्छा अरेंजमेंट वगैरह सब अच्छा है।
कितनी तैयारी करके आए हो?
हम काफ़ी तैयारी करके आए हैं, अब देखते हैं वो <laughs> क्या होता है फील्ड में।
अच्छा, निकलने से पहले स्कूल वालों ने आपको क्या बोला?
स्कूल वालों ने एक्चुअली उन्होंने ऑल the best हमें अच्छे से बोला कि अच्छे से खेलना, ये वो सो तब।
कैसे लगते हैं इनकी टीम?
अच्छी है, दोनों टीम अच्छी है, देखते हैं किसका क्या होगा।
ठीक है, तो यूथ को क्या कहना चाहेंगे जो आपकी फील्ड में हैं, जो अभी तक यहाँ पहुँच नहीं पाए?
मैं यही कहना चाहूँगी कि कभी गिव अप मत करना, हमेशा अपना बेस्ट देना और तुम्हारा कभी भी वो हो सकता है, ऐसा नहीं है कि चांस नहीं आएगा, चांस हमेशा आता है।
तो कौन सी अंडर कौन सी एज का चल रहा है?
अंडर नाइनटीन। हाँ जी सर।
ਸਰ, ਸਤਾਹਠਵੀਆਂ ਜਿਹੜੀਆਂ ਖੇਡਾਂ ਦਾ ਉਹਨਾਂ ਦਾ ਜਿਹੜਾ ਆਗਾਜ਼ ਹੈ Ludhiana ਪੀਏਯੂ ਵਿੱਚ ਅਸੀਂ ਅੱਜ ਕੀਤਾ ਹੈ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ Education Minister ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਇਹਦੀ ਇਨੌਗਰੇਸ਼ਨ ਕੀਤੀ ਹੈ। ਉਹਨਾਂ ਵੱਲੋਂ ਵੀ ਇਹਨਾਂ ਬੱਚਿਆਂ ਨੂੰ ਸ਼ੁਭ ਇੱਛਾਵਾਂ ਦਿੱਤੀਆਂ ਗਈਆਂ ਨੇ ਕਿ ਇਹ ਜਿਹੜੀਆਂ ਖੇਡਾਂ ਨੇ ਬੜੇ ਵਧੀਆ ਤਰੀਕੇ ਨਾਲ, ਸੁਚਾਰੂ ਢੰਗ ਨਾਲ ਚਲਾ ਕਲਾਈਆਂ ਜਾਣ ਤੇ ਇਹਨਾਂ ਬੱਚਿਆਂ ਦੀ ਵੀ ਜਿਹੜੀ ਸਿਹਤ ਦਾ ਤੇ ਇਹਨਾਂ ਦੇ ਰਹਿਣ ਸਹਿਣ ਦਾ ਤੇ ਸਾਰਾ ਵਧੀਆ ਇਹਨਾਂ ਨੂੰ ਮੁਹੱਈਆ ਕਰਵਾਇਆ ਜਾਵੇ, ਤੇ ਸਾਡੇ ਵੱਲੋਂ ਵੀ ਇਹ ਕੋਸ਼ਿਸ਼ ਰਹੇਗੀ ਕਿ ਇਹਨਾਂ ਨੂੰ ਕੋਈ ਮੁਸ਼ਕਿਲ ਨਾ ਆਵੇ ਤੇ ਇਹਨਾਂ ਨੂੰ ਵਧੀਆ ਤਰੀਕੇ ਨਾਲ ਅਸੀਂ ਇਹਨਾਂ ਦੀ ਜਿਹੜੀ ਹੈ ਮਹਿਮਾਨ ਨਵਾਜੀ ਕਰੀਏ।
ਅਗਰ ਗੱਲ ਕਰੀਏ ਟੋਟਲ ਕਿੰਨੇ ਰਾਜਾਂ ਤੋਂ ਟੀਮਾਂ ਆਈਆਂ ਹੈਗੀਆਂ ਨੇ, ਕਿਹੜੀ ਕਿਹੜੀ ਖੇਡਾਂ ਹੋ ਰਹੀਆਂ, ਕਿਹੜੇ ਕਿਹੜੇ ਏਜ ਗਰੁੱਪ ਨੇ?
ਸਰ, ਇਹ 'ਚ ਛੱਤੀ ਸਟੇਟਸ ਤੋਂ ਸਾਡੀਆਂ ਆਈਆਂ ਨੇ ਤੇ ਤਿੰਨ ਸਾਡੀਆਂ ਖੇਡਾਂ ਹੋ ਰਹੀਆਂ ਨੇ। ਅੰਡਰ ਸਤਾਰਾਂ ਜੂਡੋ ਦੇ ਵਿੱਚ ਬॉयਜ਼ ਐਂਡ ਗਰਲਸ ਹੈ, ਕਰਾਟੇ ਦੇ ਵਿੱਚ ਅੰਡਰ ਉੱਨੀ ਬॉयਜ਼ ਐਂਡ ਗਰਲਸ ਨੇ ਤੇ ਫੁੱਟਬਾਲ ਦੇ ਵਿੱਚ ਅੰਡਰ ਉੱਨੀ ਕੱਲੀਆਂ ਗਰਲਸ ਨੇ। ਉਹ ਸਾਰੀਆਂ ਟੀਮਾਂ ਸਾਡੇ ਕੋਲ ਆਈਆਂ ਨੇ।
ਟੋਟਲ ਕਿੰਨੀਆਂ ਖੇਡਾਂ ਦੇ ਚ ਹੋਣਗੀਆਂ?
ਸਰ, ਪੰਜ ਤਰ੍ਹਾਂ ਦੀਆਂ ਖੇਡਾਂ ਨੇ। ਜਿਵੇਂ ਦੱਸਿਆ ਮੈਂ ਕਿ ਫੁੱਟਬਾਲ ਦੇ ਵਿੱਚ ਇੱਕ ਕੱਲੀਆਂ ਕੁੜੀਆਂ ਦੀ ਹੈ, ਕਰਾਟੇ ਦੇ ਵਿੱਚ ਮੁੰਡੇ ਔਰ ਕੁੜੀਆਂ ਦੋਨਾਂ ਦੀ ਹੈ ਤੇ ਜੂਡੋ ਦੇ ਵਿੱਚ ਵੀ ਮੁੰਡੇ ਔਰ ਕੁੜੀਆਂ ਦੋਨਾਂ ਦੀ ਹੈ।
ਤੇ ਕਿੰਨੇ ਦਿਨ ਤੱਕ ਰਹੇਗਾ, ਸਮਾਂ ਕੀ ਰਹੇਗਾ?
ਛੇ ਤੋਂ ਗਿਆਰਾਂ ਵਜੇ ਤਰੀਕ ਤੱਕ ਹੈਗੀਆਂ ਨੇ ਖੇਡਾਂ ਜੀ, ਕੰਟੀਨਿਊ ਚੱਲਣਗੀਆਂ।
ਠੰਡ ਵੀ ਇਹਦਾ ਸਮਾਂ ਕੀ ਰੱਖੇਗਾ?
ਇਹ ਦੇਖੋ, ਕੋਸ਼ਿਸ਼ ਅਸੀਂ ਇਹੀ ਕਰਦੇ ਹਾਂ ਕਿਉਂਕਿ ਜਿਹੜੀਆਂ ਜੂਡੋ ਔਰ ਕਰਾਟੇ ਦੀਆਂ ਨੇ ਉਹ ਇੰਡੋਰ ਗੇਮਸ ਨੇ, ਉਹ ਅੰਦਰ ਹੋਣਗੀਆਂ, ਉਹਦੇ ਲਈ ਇੰਨਾ ਨਹੀਂ ਹੈ। ਫੁੱਟਬਾਲ ਦੀ ਹੈ ਨੌ ਤੋਂ ਪੰਜ ਵਜੇ ਤੱਕ ਦਾ ਹੀ ਅਸੀਂ ਟਾਈਮ ਦਿੱਤਾ ਹੈ। ਬਾਕੀ ਮੌਸਮ ਦੇ ਹਿਸਾਬ ਨਾਲ ਜਿੱਦਾਂ ਜਿੱਦਾਂ ਸਾਨੂੰ ਕੁਝ ਲੋੜ ਮਹਿਸੂਸ ਹੋਏਗੀ, ਅਸੀਂ ਅਰੇਂਜਮੈਂਟ ਕਰਾਂਗੇ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗਿਆ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੁਆਣੇ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।